ਜਿਹੜਾ ਟੈਗ ਲੱਗਿਆ ਵਾ, ਉੱਨੀ ਸੌ ਰੁਪਏ ਦੀ ਪੈਂਟ ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚ ਲੈਣ ਜਾਓਗੇ ਤਾਂ ਮਿਲਣੀ ਹੈ, ਤੇ ਬਾਈ ਕੋਲੋਂ ਸਿਰਫ ਚਾਰ ਸੌ ਰੁਪਏ ਦੀ, ਸਿਰਫ ਚਾਰ ਸੌ ਰੁਪਏ ਦੀ ਪੈਂਟ ਮਿਲਣੀ ਹੈ, ਜਿਹੜੀ ਮਰਜ਼ੀ ਚੱਕ ਲਓ ਇੱਥੋਂ ਤੁਹਾਨੂੰ।
ਹਾਂਜੀ।
ਦਾ ਆਰਟੀਕਲ ਦਾ ਚੁਰੰਜਾ ਸੌ ਰੁਪਏ ਰੇਟ ਆ ਮਾਰਕੀਟ ਦਾ ਰੇਟ ਚੁਰੰਜਾ ਸੌ ਰੁਪਏ।
ਅੱਛਾ, ਹੂੰ ਅੱਛਾ, ਚੁਰੰਜਾ ਸੌ ਰੁਪਿਆ ਮਾਰਕੀਟ ਦੇ ਵਿੱਚ ਤੁਹਾਨੂੰ ਇਹ ਪੈਂਟ ਜਿਹੜੀ ਮਿਲਣੀ ਹੈ।
ਆਪਾਂ ਘੱਟ ਕਰਕੇ ਬਾਰਾਂ ਸੌ ਰੁਪਏ ਲਾ ਰਹੇ ਹਾਂ ਉਹ ਵੀ ਸਿਰਫ।
ਰੇਟ ਉੱਤੇ ਆ ਲਿਖਿਆ ਵੀ ਦੇਖੋ ਤੁਸੀਂ, ਹਨਾ, ਆ ਦੇਖ ਲਓ ਰੇਟ ਇਹਦੇ ਲਿਖਿਆ ਵਾ, ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਜੀਨਸ ਦੀ ਜਿਹੜੀ ਪੈਂਟ ਮਿਲਣੀ ਆ।
ਨੈਟ ਤੇ ਚੈੱਕ ਕਰ ਸਕਦੇ ਹਾਂ। ਹਾਂਜੀ,
ਇੱਕ ਛੇ ਸੌ ਦੀ ਹੈ ਜੀ, ਦੋ ਹਜ਼ਾਰ ਦੀਆਂ ਨੇ।
ਅੱਛਾ, ਛੇ ਸੌ ਰੁਪਏ ਦੀ ਇੱਕ, ਦੋ ਹਜ਼ਾਰ ਰੁਪਏ ਦੀਆਂ।
ਹਾਂਜੀ ਹਾਂਜੀ
ਆਹ ਦੇਖ ਲਓ ਜੀ।
ਤੇ ਸ਼ਰਟਾਂ ਤੁਸੀਂ ਦੇਖੋ ਮੋਟੀਆਂ ਵੀ ਬਈ, ਹਨਾ, ਇਹ ਮੋਟੀ ਸ਼ਰਟ ਆ, ਸਰਦੀਆਂ ਦੇ ਵਿੱਚ ਪਾਉਣ ਵਾਲੀ ਹੈ।
ਹਾਂਜੀ ਹਾਂਜੀ।
ਸਵੈਟ ਸ਼ਰਟ ਦੇ ਵਿੱਚ ਬਲੈਕ ਦੇ ਵਿੱਚ ਕਲਰਾਂ ਸੋਹਣਾ ਕਲਰ ਹੈ ਇਹ। ਇਹ ਸਾਰੇ ਕੰਪਨੀ ਦੇ ਵੀ।
ਹਾਂਜੀ ਹਾਂਜੀ ਸਾਰੇ ਕੰਪਨੀ ਦੇ ਹੀ ਹੈ,
ਹਾਂ, ਤੇ ਆ ਦੇਖੋ ਇਹਦੇ ਵਿੱਚ ਕਲਰ ਤੁਹਾਨੂੰ ਬਹੁਤ ਮਿਲ ਜਾਣੇ, ਸਾਈਜ਼ ਵੀ ਸਾਰੇ ਆ ਬਈ, ਸਾਰੇ ਸਾਈਜ਼ ਆ ਦੇਖੋ।
ਸਾਰੇ ਅਵੇਲੇਬਲ ਨੇ। ਚਾਰ ਸੌ ਦਾ ਜੀ, ਤਿੰਨ ਹਜ਼ਾਰ ਦੇ ਨੇ।
ਹੂੰ ਜਿਹੜਾ ਵੀ ਕੋਈ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰਕੇ ਹੋਊਗਾ, ਇੱਕ ਪੇਅਰ ਜਿਹੜਾ ਸੌਕਸ ਦਾ ਫ੍ਰੀ ਦਿੱਤਾ ਜਾਣਾ ਹੈਗਾ। ਵੀਡੀਓ ਸ਼ੇਅਰ ਕਰਕੇ ਇਹਨਾਂ ਕੋਲੇ ਆ ਕੇ ਦਿਖਾ ਦਿਓ, ਤਾਂ ਇੱਕ ਪੇਅਰ ਜਿਹੜਾ ਇੱਥੋਂ ਸੌਕਸ ਦਾ ਤੁਸੀਂ ਲਿਜਾ ਸਕਦੇ ਹੋ। ਲਓ ਵੀ ਮਿੱਤਰੋ, ਅੱਜ ਇੱਥੇ ਤੁਹਾਨੂੰ ਲੈ ਕੇ ਆਏ ਨਾ ਤਾਂ ਸਾਰੇ ਬ੍ਰਾਂਡਡ ਕੱਪੜੇ ਮਿਲਣੇ ਨੇਗੇ। ਸਟਾਕ ਕਲੀਅਰੈਂਸ ਸੇਲ ਲੱਗੀ ਹੋਈ ਹੈ। ਲੋਕੇਸ਼ਨ ਤੁਹਾਨੂੰ ਦੱਸ ਦੇਵਾਂ, ਫੌਜੀ ਚੌਂਕ ਦੇ ਵਿੱਚ ਆਪਾਂ ਖੜੇ ਆ, ਭਾਰਤ ਮੋਟਰ ਦੇ ਬਿਲਕੁਲ ਨਾਲ ਫੈਸ਼ਨ ਹੱਟ ਦੇ ਨਾਂ ਤੇ ਜਿਹੜੀ ਇਹ ਦੁਕਾਨ ਹੈਗੀ, ਤਾਂ ਜਿੱਥੇ ਤੁਸੀਂ ਜਿਹੜੇ ਬ੍ਰਾਂਡਡ ਕੱਪੜੇ ਨੇ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਲਿਜਾ ਸਕਦੇ ਹੋ। ਸਟਾਕ ਕਲੀਅਰੈਂਸ ਸੇਲ ਹੈ। ਤੇ ਬਾਈ ਆਪਣੇ ਨਾਲ ਰਾਣਾ, ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੈ ਸਿਹਤਾਂ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ
ਤੇ ਕੱਪੜੇ ਸਾਰੇ ਕਾਹਦੇ ਕਾਹਦੇ ਮਿਲਣਗੇ? ਬੱਚਿਆਂ ਦੇ, ਲੇਡੀਜ਼ ਦੇ, ਜੈਂਟਸ ਦੇ, ਹਨਾ, ਸਾਰੇ ਮਿਲਣਗੇ।
ਸਾਰਾ ਕੁਝ ਹੈ ਜੀ ਆਪਣੇ ਕੋਲ ਸਾਰਾ।
ਤੇ ਇੱਥੋਂ ਦਿਖਾ ਦਈਏ ਆਪਾਂ, ਆਹ ਦੇਖੋ ਤੁਸੀਂ, ਆਹ ਕੱਪੜੇ ਪਏ ਨੇ, ਬੱਚਿਆਂ ਦੇ ਨਹੀਂ ਜੀ ਇਹ?
ਹਾਂਜੀ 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 ਹਾਂਜੀ
ਇਹ ਬੱਚਿਆਂ ਦੇ ਕੱਪੜੇ ਹੈਗੇ ਤੇ ਇਹਦੇ ਵਿੱਚ ਸਾਈਜ਼ ਸੂਜ਼ ਸਾਰੇ ਹੋਣਗੇ।
ਸਾਰੇ ਅਵੇਲੇਬਲ ਹੈ ਜੀ, ਐ ਨਹੀਂ ਵੀ ਛੋਟੇ ਤੋਂ ਲੈ ਕੇ ਵੱਡਿਆਂ ਦੇ ਵੀ ਸਾਈਜ਼।
ਅੱਛਾ, ਸਾਈਜ਼ ਸਾਰੇ ਮਿਲ ਜਾਣਗੇ। ਤੁਸੀਂ ਦੇਖੋ ਜਿੱਦਾਂ ਦੇ ਵੀ ਤੁਹਾਨੂੰ ਚਾਹੀਦੇ ਆ ਉਦਾਂ ਦੇ ਜਿਹੜੇ ਇਹ ਕੱਪੜੇ ਮਿਲ ਜਾਣੇ। ਕੀ ਰੇਟ ਰੂਟ ਕੀ ਇਹਨਾਂ ਦਾ?
ਇਹਨਾਂ ਦਾ ਇੱਕ ਦੋ ਸੌ ਦਾ, ਛੇ ਹਜ਼ਾਰ ਦੀਆਂ ਨੇ।
ਹੂੰ ਛੇ ਹਜ਼ਾਰ ਰੁਪਏ ਦੀਆਂ, ਜਿਹੜਾ ਮਰਜ਼ੀ ਇੱਕ ਚੱਕ ਲੈਣ ਡੱਬੇ ਦੇ ਵਿੱਚੋਂ, ਜਿਹੜੀ ਚੀਜ਼ ਮਰਜ਼ੀ ਚੱਕ ਲਓ ਤੁਸੀਂ, ਛੇ ਹਜ਼ਾਰ ਰੁਪਏ ਦੀਆਂ ਮਿਲ ਜਾਣੀਆਂ।
ਹਾਂਜੀ ਹਾਂਜੀ ਕੋਈ
ਤੁਸੀਂ ਜੇ ਇੱਕ ਲੈ ਕੇ ਨਹੀਂ ਤਾਂ ਸਿਰਫ ਦੋ ਸੌ ਰੁਪਏ ਦੀ ਤੁਹਾਨੂੰ ਮਿਲਣੀ ਹੈ। ਤੇ ਸਾਰੀਆਂ ਜਿਹੜੀਆਂ ਹੈ ਵੀ ਕੰਪਨੀ ਦੀਆਂ ਜਿਹੜੀਆਂ। ਉਸ ਤੋਂ ਬਾਅਦ ਆਹ ਟੋਪੀਆਂ ਆ ਗਈਆਂ ਹਨਾ, ਇਹਨਾਂ ਦਾ ਕੀ ਰੇਟ ਰਹਿਣਾ ਨੇ ਟੋਪੀਆਂ ਦੇ ਵਿੱਚ?
ਇਹਨਾਂ ਦਾ ਜੀ ਦੋ ਸੌ ਰੁਪਏ ਦਾ ਪ੍ਰਾਈਸ ਹੈ ਜੀ, ਕੋਈ ਮਰਜ਼ੀ ਤੁਸੀਂ ਸਿਲੈਕਟ ਕਰ ਸਕਦੇ ਹੋ।
ਹੂੰ ਅੱਛਾ ਅੱਛਾ, ਸਿਰਫ ਦੋ ਸੌ ਰੁਪਏ ਦੀ। ਇਹਦੇ ਵਿੱਚ ਵੀ ਲੇਡੀਜ਼ ਜੈਂਟਸ ਤੁਹਾਨੂੰ ਤਕਰੀਬਨ ਸਾਰੀਆਂ ਮਿਲ ਜਾਣੀਆਂ। ਤੇ ਉਸ ਤੋਂ ਬਾਅਦ ਆਹ ਜੀਨ ਦੀਆਂ ਪੈਂਟਾਂ ਆ ਗਈਆਂ, ਇਹਦੇ ਵਿੱਚ ਤੁਹਾਨੂੰ ਕੋਟਰੇਜ ਦੀਆਂ ਪੈਂਟਾਂ ਵੀ ਮਿਲ ਜਾਣੀਆਂ, ਸਾਰੀਆਂ ਮਿਲ ਜਾਣੀਆਂ। ਤੇ ਸਾਈਜ਼ ਇਹ 'ਚ ਮਤਲਬ ਵੱਡੇ ਛੋਟੇ ਸਾਰੀਆਂ ਵਿੱਚ ਹੀ ਮਿਕਸ ਨੇ, ਲੇਡੀਜ਼ ਤੇ ਜੈਂਟਸ ਦੀਆਂ ਜਿਹੜੀਆਂ ਇਹ ਤੁਹਾਨੂੰ ਪੈਂਟਾਂ ਮਿਲਣੀਆਂ।
ਹਾਂਜੀ।
ਤੇ ਇਹ ਕਿੰਨੇ ਕਿੰਨਾ ਰੇਟ ਰੂਟ ਕੀ ਹੈ ਇਹਨਾਂ ਦਾ ਬਈ?
ਇੱਕ ਹੈਗੀ ਚਾਰ ਸੌ ਦੀ, ਤਿੰਨ ਹੈਗੀਆਂ ਹਜ਼ਾਰ ਦੀਆਂ।
ਹੂੰ ਅੱਛਾ, ਰੇਟ ਬਈ ਉਹ ਬਹੁਤ ਲਿਖਿਆ ਨਾ, ਉੱਨੀ ਸੌ ਰੁਪਏ ਦੀ ਪੈਂਟ ਆ, ਤੁਸੀਂ ਦੇਖੋ ਹਨਾ, ਇਹਦੇ ਉੱਤੇ ਜਿਹੜਾ ਟੈਗ ਲੱਗਿਆ ਵਾ, ਉੱਨੀ ਸੌ ਰੁਪਏ ਦੀ ਪੈਂਟ ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚ ਲੈਣ ਜਾਓਗੇ ਤਾਂ ਮਿਲਣੀ ਹੈ, ਤੇ ਬਾਈ ਕੋਲੋਂ ਸਿਰਫ ਚਾਰ ਸੌ ਰੁਪਏ ਦੀ, ਸਿਰਫ ਚਾਰ ਸੌ ਰੁਪਏ ਦੀ ਪੈਂਟ ਮਿਲਣੀ ਹੈ, ਜਿਹੜੀ ਮਰਜ਼ੀ ਚੱਕ ਲਓ ਇੱਥੋਂ, ਤੁਹਾਨੂੰ ਸਿਰਫ ਚਾਰ ਸੌ ਰੁਪਏ ਦੀ ਮਿਲਣੀ ਹੈ।
ਹਾਂਜੀ
ਤੇ ਉਸ ਤੋਂ ਬਾਅਦ ਆਹ ਜੀਨ ਦੀਆਂ ਪੈਂਟਾਂ ਇਹ ਵੀ ਆ ਗਈਆਂ, ਇਹ ਸਾਰੀਆਂ ਵੱਡੀਆਂ ਨੇ ਜੀ।
ਹਾਂਜੀ ਹਾਂਜੀ
ਤੇ ਦੇਖੋ ਤੁਸੀਂ ਇਹਦੇ ਵਿੱਚ ਬੂਟ ਕੱਟ ਸਾਰੀਆਂ ਮਿਲ ਜਾਣੀਆਂ।
ਹਾਂਜੀ ਹਾਂਜੀ ਸਾਰੀਆਂ ਨੇ।
ਅੱਛਾ, ਲਵਾਈਜ਼ ਦੀ ਪੈਂਟ ਆ, ਤੇ ਆ ਦੇਖੋ ਬੂਟ ਕੱਟ ਲੈਣੀ ਹੈ, ਜਿਹੜੀ ਵੀ ਪੈਂਟ ਲੈਣੀ ਹੈ ਤੁਹਾਨੂੰ ਸਾਈਜ਼ ਇਹਦੇ ਵਿੱਚ।
ਇਹਦੇ ਵਿੱਚ ਸਾਰੇ ਸਾਈਜ਼ ਅਵੇਲੇਬਲ ਨੇ ਤੇ ਲਿਵਾਈਸ ਦਾ ਪੰਜ ਸੌ ਸਤਾਰਾਂ ਆਰਟੀਕਲ ਹੈ ਜੀ, ਤੇ ਇਹਦਾ ਪ੍ਰਾਈਸ ਹੈਗਾ ਸਿਰਫ ਓਨਲੀ ਬਾਰਾਂ ਸੌ ਰੁਪਇਆ।
ਅੱਛਾ, ਸਿਰਫ ਬਾਰਾਂ ਸੌ ਰੁਪਏ ਦੀ। ਹੁਣ ਤਾਂ ਮਤਲਬ ਖਾਸੀ ਮਹਿੰਗੀ ਮਿਲਦੀ ਹੈ ਨਾ ਇਹ, ਤੇ ਸਿਰਫ।
ਹਾਂਜੀ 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 ਹਾਂਜੀ।